ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਜਿਹੜਾ ਸਾਡਾ ਟੌਪਿਕ ਹੈ ਉਹ ਹੈ ਹੇ ਰੱਬਾ, Punjab ਦਾ ਹੜ੍ਹਾਂ ਨੇ ਕਰਤਾ ਅਰਬਾ ਦਾ ਨੁਕਸਾਨ, 10 ਸਾਲ ਪੈਰਾਂ ਤੇ ਨਹੀਂ ਹੋਣਾ, ਅੱਧੀ ਰਾਤ ਸੇਵਾ ਕਰਦਿਆਂ ਜੱਸ ਬਾਜਵਾ। ਬਾਜਵਾ, ਹਾਂ। ਤੇ ਮਤਲਬ ਇਹ ਹੈ, ਮਤਲਬ ਜਿਹੜਾ ਜਿਨ੍ਹਾਂ ਨੇ ਹੈਲਪ ਕਰੀ ਹੈ, ਜਿਨ੍ਹਾਂ ਨੇ ਸੇਵਾ ਕਰੀ ਆਪਣੇ ਦਿਲੋਂ, ਉਹਨਾਂ ਦੀ ਜਿਹੜੀ Video ਹੈ ਇਹ ਅਸੀਂ ਦੇਖਾਂਗੇ ਅੱਜ। ਨਾਲੇ ਬਹੁਤ ਵਧੀਆ Salute ਹੈ ਜਿਹੜੇ ਜਿਹੜੇ ਇਸ ਟਾਈਮ ਤੇ ਸੇਵਾ ਕਰ ਰਹੇ ਹੈ ਹਨਾ, ਇੰਨੇ ਔਖੇ ਟਾਈਮ ਤੇ ਜਦ Punjab ਹੀ ਪੰਜਾਬੀਆਂ ਨਾਲ ਮਤਲਬ ਖੜਿਆ ਹੈ, ਹੋਰ ਕੋਈ ਨਹੀਂ ਖੜਿਆ।
ਸਹੀ ਗੱਲ।
ਤੁਸੀਂ ਦੇਖਿਆ ਹੀ ਹੋਣਾ ਹਨਾ, ਕਿਸੇ ਦਾ ਵੀ ਇਹੋ ਜਿਹੀ ਕੋਈ ਨਿਊਜ਼, ਕੋਈ Video ਨਹੀਂ ਆਈ ਕਿ ਕੋਈ ਕਹਿੰਦਾ ਹੋਏ ਕਿ ਅਸੀਂ ਹੈਲਪ ਕਰ ਰਹੇ ਹਾਂ ਕੋਈ ਹੋਰ ਸਟੇਟ ਤੋਂ, ਕੋਈ ਹੋਰ ਕੰਟਰੀ ਤੋਂ, ਕੁਝ ਵੀ ਹੈ ਨਾ। ਤੇ ਉਹੀ ਹੈ, ਤੇ ਅੱਜ ਉਹੀ ਦੇਖੂਗੇ ਅਸੀਂ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਪਹਿਲੀ Video ਸਟਾਰਟ ਕਰਦੇ ਹਾਂ।
ਹਰ ਵਾਰੀ ਇਹ ਗੱਲ ਕਹਿਣਾ, ਇਹ ਹੜ੍ਹ ਐਤਕੀ ਆ ਗਏ, ਐਤਕੀ ਫੇਰ ਗਾਹਾਂ ਨੂੰ ਫੇਰ ਆ ਜਾਣਗੇ, ਆ ਨਹੀਂ ਜਾਣਗੇ, ਲਿਆਂਦੇ ਜਾਣਗੇ। ਲੋਕੋ, ਜੇ ਬਚਣਾ ਇਹਨਾਂ ਆਫਤਾਂ ਤੋਂ, ਇਹਨਾਂ ਹੜ੍ਹਾਂ ਤੋਂ, ਤਾਂ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਅੱਜ ਹਰ ਸਿਆਸੀ ਬੰਦੇ ਦੀ ਆਵਾਜ਼ ਹੋਣੀ ਚਾਹੀਦੀ ਆ।
ਸਹੀ ਗੱਲ ਹੈ।
ਪਾਣੀਆਂ ਦਾ ਪ੍ਰਬੰਧ Punjab ਕੋਲੇ ਹੋਣਾ ਚਾਹੀਦਾ, ਡੈਮਾਂ ਦਾ, ਹੈਡਵਰਕਸਾਂ ਦਾ। ਭਾਈ ਜੱਸ, ਕੀ ਹਾਲ ਆ? ਠੀਕ ਠਾਕ ਹੋ? ਇੱਥੇ ਆ ਬਾਈ, ਇੱਥੇ ਆ।
ਆ ਜਿਹੜਾ ਭੰਡੀ ਪ੍ਰਚਾਰ ਕਰਦੇ ਆ ਵੀ ਮੁੰਡੇ ਆਏ ਹੋ ਗਏ, ਫਲਾਣਾ ਹੋ ਗਿਆ, ਆਹ ਦੇਖੋ ਅਸਲ 'ਚ Punjab ਇਹ ਹੈ।
ਸਹੀ ਗੱਲ ਹੈ।
ਜਿਹੜਾ ਅਸਲੀ Punjab ਆ ਯੋਧਿਆਂ ਦਾ।
ਜੋ ਅਸੀਂ ਦੇਖਣਾ ਚਾਹੁੰਦੇ ਆ, ਜੋ ਸਾਨੂੰ ਦਿਖਾਇਆ ਜਾਂਦਾ ਹੈ, ਉਹਦੇ ਤੋਂ ਪਾਸੇ ਹਟ ਕੇ ਇਹਨੂੰ ਦੇਖਣਾ ਚਾਹੀਦਾ। ਇਹਨੂੰ ਮੀਡੀਆ ਜੋ Punjab ਦਾ ਬਹੁਤ ਵਿਰਦ ਮੀਡੀਆ, ਜਿਹੜਾ ਚੰਗਾ ਮੀਡੀਆ, ਉਹ ਕਵਰ ਵੀ ਕਰਦਾ, ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ 'ਚ ਪਈਏ ਵੀ ਸੂਈਆਂ ਨੇ ਜਿਹੜੀਆਂ ਉਹ ਨਾੜਾਂ 'ਚ ਰਹਿ ਗਈਆਂ, ਫਲਾਣਾ ਰਹਿ ਗਈਆਂ। ਅਸਲ 'ਚ ਨੌਜਵਾਨੀ ਇਹ ਆ, ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਪੈਣੀ। ਹਾਲੇ ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ, ਆਪਣੇ ਬੰਦੇ ਤਰਪਾਲਾਂ ਲੈ ਕੇ, ਟਰੱਕ ਲੈ ਕੇ ਪਹੁੰਚ ਰਹੇ ਆ। ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਉਹਦੇ ਅੱਗੇ ਜ਼ੋਰ ਨਹੀਂ, ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ
ਪਰ ਬਾਈ ਕੁਦਰਤੀ ਹੜ੍ਹ ਨਹੀਂ ਹੈਗੇ, ਸਾਜ਼ਿਸ਼ੀ ਹੜ੍ਹ ਆ। ਕਰਿਓ ਯਾਰ ਵੀ ਇਦੋਂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ ਇਹਨਾਂ ਨੇ ਬਾਈ 8-8 ਫੁੱਟ ਫਰੇਤੀਆਂ ਚੜ ਗਈਆਂ। ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਬਾਈ ਲੋਕ। ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ Punjab ਦੇ ਕੋਈ ਬਾਹਰ ਬੈਠੇ ਆ ਜਾਂ ਇੱਧਰ ਆ ਜਾਂ ਕਿਤੇ ਵੀ ਕੋਈ ਸੰਸਥਾਵਾਂ ਨੇ, ਚਾਹੇ 100-100 ਰੁਪਿਆ ਵੀ ਆਪਾਂ ਜੇਬ ਚੋਂ ਪਾਗੇ ਆ, ਇਹਨਾਂ ਦੀ ਉਦੋਂ ਬਾਂਹ ਫੜਨ ਦੀ ਲੋੜ ਆ।
ਇਹ ਸਾਨੂੰ ਹੜ੍ਹਾਂ ਚੋਂ ਲਿਜਾ ਕੇ ਤੇ ਉਹ ਮੋਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ, ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮਾਝਾ ਇੱਧਰ ਉਲਝਿਆ ਆ, ਪਰ ਇਹਨਾਂ ਨੂੰ ਸਿਰਫ 2-4 ਦਿਨ ਆ ਸਾਡੇ ਪੈਰ ਲੱਗਣਾ ਤੋਂ ਅਸੀਂ ਚੜ ਕੇ ਜਾਵਾਂਗੇ। ਮੋਹਾਲੀ ਵਾਲਿਆਂ ਨੂੰ ਕਹਿਣਾ ਵੀ ਸਿਰਫ 4 ਕੁ ਦਿਨ ਕੱਢੋ, ਐਵੇਂ ਨਾ ਕਦੇ ਮਤੇ ਪਾ ਕੇ ਦੇ।
ਸਤਿ ਸ਼੍ਰੀ ਅਕਾਲ ਜੀ। ਇਸ ਵਾਰ ਵੀ Punjab ਦੇ ਵਿੱਚ ਹੜ੍ਹਾਂ ਦੀ ਬੇਹੱਦ ਬੁਰੀ ਮਾਰ ਪਈ ਹੈ।
ਸਹੀ ਗੱਲ ਹੈ।
ਮਾਝੇ ਏਰੀਏ ਦੇ ਵਿੱਚ ਹੜ੍ਹਾਂ ਨੇ ਕਿੰਨੀ ਜ਼ਿਆਦਾ ਤਬਾਹੀ ਲਿਆਂਦੀ ਹੈ, ਇਹ ਕੋਈ ਦੱਸਣ ਦੀ ਲੋੜ ਨਹੀਂ। ਤੁਸੀਂ ਹਰ ਰੋਜ਼ ਖਬਰਾਂ ਜ਼ਰੀਏ ਸੋਸ਼ਲ ਮੀਡੀਆ 'ਤੇ ਸਭ ਕੁਝ ਦੇਖ ਹੀ ਰਹੇ ਹੋ।
ਇੱਥੋਂ ਤੱਕ ਕਿ ਅਜਿਹੇ ਹਾਲਾਤ ਨੇ ਕਿ 10-10 ਸਾਲ ਤੱਕ ਇਹਨਾਂ ਕਿਸਾਨਾਂ ਦਾ, ਇਹਨਾਂ ਲੋਕਾਂ ਦਾ ਦੁਬਾਰੇ ਪੈਰਾਂ ਸਿਰ ਹੋਣਾ ਮੁਸ਼ਕਲ ਲੱਗ ਰਿਹਾ ਹੈ।
Gurudwara Sahib Ji ਨੂੰ ਨਹੀਂ ਪਤਾ।
ਪਰ ਉੱਥੇ ਹੀ Punjab ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਅਤੇ ਇਹ ਗੱਲ ਸਾਰੇ ਜਾਣਦੇ ਨੇ ਕਿ Punjab ਦੇ ਬਾਹਰ ਵਸਦੇ ਪੁੱਤ ਇਸ ਨੂੰ ਫਿਰ ਤੋਂ ਪੈਰਾਂ ਸਿਰ ਕਰ ਦੇਣਗੇ। ਪਰ ਉੱਥੇ ਹੀ ਲੋਕਾਂ ਦੇ ਦੁਆਰਾ ਜੋ ਇੱਕ ਗੱਲ ਹੋਰ ਸੱਚੀ ਦੱਸੀ ਜਾ ਰਹੀ ਹੈ ਕਿ ਇਹ ਕੁਦਰਤੀ ਹੜ੍ਹ ਨਹੀਂ ਹਨ, ਇਹ ਮੈਨ ਮੇਡ ਹੜ੍ਹ ਹਨ, ਕਿਉਂਕਿ ਹਰ ਕੋਈ ਇਸ ਬਾਰੇ ਕਹਿ ਰਿਹਾ, ਫਿਰ ਚਾਹੇ ਜ਼ਮੀਨੀ ਪੱਧਰ 'ਤੇ ਹੋਵੇ ਜਾਂ ਸੋਸ਼ਲ ਮੀਡੀਆ 'ਤੇ, ਕਿ Punjab ਦੇ ਖਿਲਾਫ ਇਹ ਕੋਈ ਸਾਜ਼ਿਸ਼ ਜਾਪਦੀ ਹੈ। ਕਿਉਂਕਿ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਡੈਮ 'ਤੇ ਬੇਨਤੀਆਂ ਕਰ ਰਹੇ ਸੀ ਕਿ ਪਾਣੀ ਇਕੱਠਾ ਹੋ ਰਿਹਾ, ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਛੱਡ ਦੇਵੋ, ਪਰ ਪਾਣੀ ਇਕੱਠਾ ਕੀਤਾ ਗਿਆ, ਜਿਸ ਦਾ ਨਤੀਜਾ ਕੀ ਹੋਇਆ, ਡੈਮ ਦੇ ਕਈ ਗੇਟ ਵੀ ਟੁੱਟ ਗਏ ਅਤੇ Punjab ਇਸ ਸਮੇਂ ਵੱਡੀ ਮੁਸੀਬਤ ਦੇ ਵਿੱਚ ਹੈ, ਵੱਡੇ ਨੁਕਸਾਨ ਥੱਲੇ ਹੈ, ਕਰੋੜਾਂ ਅਰਬਾਂ ਦਾ ਨੁਕਸਾਨ ਹੋ ਗਿਆ।
ਹਾਂ, ਸਹੀ ਗੱਲ ਹੈ।
ਹਾਲੇ ਵੀ ਬਸ ਨਹੀਂ, ਹਾਲੇ ਤਾਂ ਨੁਕਸਾਨ ਉਦੋਂ ਵੀ ਹੋਣੇ ਨੇ, ਉਦੋਂ ਵੀ ਸ਼ੁਰੂ ਹੋਣੇ ਨੇ ਜਦੋਂ ਇਹ ਹੜ੍ਹਾਂ ਦਾ ਪਾਣੀ ਥੱਲੇ ਚਲਾ ਗਿਆ, ਕਿਉਂਕਿ ਉਸ ਤੋਂ ਬਾਅਦ ਜੋ ਬਿਮਾਰੀਆਂ, ਜੋ ਹੋਰ ਮੁਸ਼ਕਲਾਂ ਖਾਣ ਪੀਣ ਦੀਆਂ, ਜ਼ਮੀਨਾਂ ਨੂੰ ਸਾਫ਼ ਕਰਨ ਦੀਆਂ, ਦੁਬਾਰੇ ਜ਼ਮੀਨਾਂ ਨੂੰ ਪੈਰਾਂ ਸਿਰ ਕਰਨ ਦੀਆਂ, ਦੁਬਾਰੇ ਖੇਤੀ ਸ਼ੁਰੂ ਕਰਨ ਦੀਆਂ ਮੁਸ਼ਕਲਾਂ ਜੋ ਉਦੋਂ ਆਉਣੀਆਂ ਨੇ, ਉਹ ਸ਼ਾਇਦ ਹਾਲੇ ਬਹੁਤੇ ਲੋਕਾਂ ਨੇ ਨਹੀਂ ਸੋਚੀਆਂ ਹੋਣਗੀਆਂ। ਪਰ ਕੀ Punjab ਇਸ ਤਰ੍ਹਾਂ ਹੀ ਮਾਰ ਝੱਲਦਾ ਜਾਵੇਗਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਸਮੇਂ Punjab ਨੂੰ ਇਸ ਪਾਸੇ ਉਲਝਾ ਕੇ ਮੋਹਾਲੀ ਸਾਈਡ ਜੋ ਜ਼ਮੀਨਾਂ ਦੇ ਦੁਆਰਾ ਮਤੇ ਪਵਾਉਣ ਦੀ ਗੱਲ ਪੰਚਾਇਤਾਂ ਤੋਂ ਕਹੀ ਜਾ ਰਹੀ ਹੈ, ਇਹ ਵੀ ਇੱਕ ਇਸ ਸਮੇਂ ਸਰਕਾਰਾਂ ਨੂੰ ਵਿਚਾਰ ਲੈਣ ਦੇਣਾ ਚਾਹੀਦਾ ਸੀ ਕਿ Punjab ਦੇ ਕਿਹੜੇ ਮਾੜੇ ਹਾਲਾਤ ਨੇ ਅਤੇ ਉਹ ਕਿਹੜੇ ਮਤੇ ਪਵਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ।
ਦੇਖ ਲਓ ਕਿੰਨਾ ਪਾਣੀ ਛੱਡਿਆ ਹੈ ਨਾ।
ਕੀ ਇਹ ਸੱਚਮੁੱਚ ਅਜਿਹਾ ਹੈ? ਕਿਉਂਕਿ ਆਮ ਲੋਕਾਂ ਦੀ ਤਾਂ ਇਹੀ ਆਵਾਜ਼ ਹੈ। ਤਾਂ ਆਓ ਦੇਖੋ Video, ਜਦੋਂ ਲੱਖਾ ਸਿਧਾਣਾ ਵੀ ਆਪਣੀ ਟੀਮ ਦੇ ਨਾਲ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਮਦਦ ਕਰਨ ਦੇ ਲਈ ਪਹੁੰਚੇ ਤਾਂ ਅਚਾਨਕ ਸਾਹਮਣੇ ਤੋਂ ਉਹਨਾਂ ਨੂੰ ਜੱਸ ਬਾਜਵਾ ਮਿਲ ਗਏ ਤੇ ਇਸ ਮੌਕੇ ਕੀ ਗੱਲਬਾਤ, ਕੀ ਖੁਲਾਸੇ ਹੋਏ, ਆਓ ਤੁਹਾਨੂੰ ਦਿਖਾਉਂਦੇ ਹਾਂ।
ਸੋ ਅਪੀਲ ਆ ਬਾਈ ਪੰਜਾਬੀਆਂ ਨੂੰ ਕਿ ਯਾਰ ਬਹੁਤ ਜ਼ਿਆਦਾ ਨੁਕਸਾਨ ਆ, ਮੈਨੂੰ ਲੱਗਦਾ ਕਿ ਲੱਖਾਂ ਨਹੀਂ, ਕਰੋੜਾਂ ਨਹੀਂ, ਅਰਬਾਂ ਦਾ ਨੁਕਸਾਨ ਸਾਡਾ Punjab ਦੇ ਵਿੱਚ, ਖਾਸ ਤੌਰ ਤੇ ਮੰਡ ਦੇ ਇਲਾਕੇ 'ਚ ਤੇ ਆਪਣਾ ਜਿੱਥੋਂ ਰਾਵੀ ਤੇ ਬਿਆਸ ਟੁੱਟਿਆ ਤੇ ਉਧਰੋਂ ਸਤਲੁਜ ਦਾ ਜਿੱਥੋਂ ਟੁੱਟਿਆ ਉਸ ਇਲਾਕੇ 'ਚ। ਦੇਖੋ ਪਾਣੀ, ਦੇਖੋ ਥੱਲੇ 4-4 ਫੁੱਟ, 5-5 ਫੁੱਟ ਜਿਹੜਾ ਪਾਣੀ ਆ ਉਹ ਸੜਕਾਂ ਦੇ ਉੱਤੋਂ ਦੀ ਐਂ ਫਿਰ ਰਿਹਾ। ਅਸੀਂ ਇਸ ਵੇਲੇ ਰਮਦਾਸ ਹਲਕਾ ਤੇ ਡੇਰਾ ਬਾਬਾ ਨਾਨਕ ਦੇ ਕੋਲੇ ਫਿਰਦੇ ਆ, ਪਾਣੀ ਵਗ ਰਿਹਾ। ਆ ਦੇਖੋ ਪਾਣੀ ਪਾਣੀ ਆ, ਸੜਕਾਂ ਨਹੀਂ ਦਿਖਦੀਆਂ ਬਾਈ। ਤੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਬਾਈ, ਫਸਲਾਂ ਰੁੜ ਗਈਆਂ, ਪਸ਼ੂ। ਆ ਦੇਖੋ ਹਾਲਾਤ ਦੇਖੋ ਬਾਈ, ਇੰਨਾ ਨਾ ਪਾਣੀ ਫਿਰਦਾ।
ਮਤਲਬ ਕਿ ਪਸ਼ੂ ਮਰ ਗਏ, ਜਾਨੀ ਨੁਕਸਾਨ ਵੀ ਹੋਇਆ, ਫਸਲਾਂ ਤਾਂ ਰਹੀਆਂ ਹੀ ਨਹੀਂ ਬਾਈ, ਘਰ ਢਹਿ ਗਏ, ਗਰੀਬਾਂ ਦੇ ਵੀ ਢਹਿ ਗਏ, ਤਕੜਿਆਂ ਦੇ ਵੀ, ਸਾਰਿਆਂ ਦੇ ਢਹਿ ਗਏ। ਤਾਂ ਮੈਂ ਅਪੀਲ ਇਹੀ ਕਰਦਾ ਬਾਈ, ਚਾਹੇ ਜਿੰਨੇ Punjabi ਪੂਰੀ ਦੁਨੀਆ 'ਚ ਵੱਸਦੇ ਆ, ਚਾਹੇ 100-100 ਰੁਪਿਆ ਵੀ ਆਪਣੀ ਜੇਬ 'ਚੋਂ ਕੱਢੋ ਯਾਰ, ਇਹਨਾਂ ਲੋਕਾਂ ਦੀ ਬਾਈ ਮਦਦ ਕਰੋ, ਉਹਨਾਂ ਦੀ ਬਾਂਹ ਫੜੋ ਯਾਰ। ਇਹਨਾਂ ਤੋਂ ਤਾਂ ਮੈਨੂੰ ਲੱਗਦਾ ਵੀ 8-10 ਸਾਲ ਤਾਂ ਜੇ ਹੁਣ ਵੀ ਲੱਗਣ ਨਾ, ਇਹ ਖੇਤਾਂ 'ਚ ਪਈ ਹੋਈ ਬਰੇਤੀ ਨਹੀਂ ਚੱਕੀ ਜਾਣੀ। ਸਾਰੇ ਬੋਰ ਬਾਰ ਮੱਚ ਗਏ, ਖੜ ਗਏ, ਬੁਰਾ ਹਾਲ ਹੋ ਗਿਆ, ਮੋਟਰਾਂ ਫਸ ਗਈਆਂ, ਕਿਉਂਕਿ ਸਾਰੀ ਗਾਰ ਜਿਹੜੀ ਉਹ ਬੋਰਾਂ 'ਚ ਵੜ ਗਈ ਆ। ਤੇ ਇਸ ਕਰਕੇ ਅਪੀਲ ਆ ਵੀ ਬਾਈ ਇਹਨਾਂ ਲੋਕਾਂ ਨੂੰ ਜਦੋਂ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ, ਹਾਲੇ ਮਹੀਨਾ ਦਾ ਬਾਈ ਪਾਣੀ ਨਹੀਂ ਰੁਕਣਾ, ਹਾਲਾਤ ਇਹੋ ਜਿਹੇ ਆ, ਮਹੀਨਾ ਦਾ ਪਾਣੀ ਵਗੀ ਜਾਊਗਾ ਜਿੰਨਾ ਚਿਰ ਬੰਨ ਬੰਨੇ ਨਹੀਂ ਜਾਂਦੇ ਰਾਵੀ ਦੇ, ਬਿਆਸ ਦੇ, ਸਤਲੁਜ ਦੇ, ਉਹਨਾਂ ਪਾਣੀ ਵਗੀ ਤੁਰਿਆ ਜਾਣਾ। ਸੋ ਲੋਕੋ ਤੁਹਾਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਹਨਾਂ ਲੋਕਾਂ ਦੇ ਪਿੰਡਾਂ 'ਚ ਆ ਕੇ ਪੜਤਾਲ ਕਰਕੇ, ਕਈ ਵਾਰੀ ਲੁਟੇਰੇ ਬਹੁਤ ਫਿਰਦੇ ਆ ਇੱਥੇ, ਐਵੇਂ ਕਿਸੇ ਦਾ ਪਸ਼ੂ ਇੱਕ ਮਰਿਆ ਹੁੰਦਾ, ਕਹਿੰਦਾ 25 ਮਰ ਗਏ।
ਹੂੰ।
ਜਿਵੇਂ ਅੱਜ ਕੋਈ ਮੈਨੂੰ ਦੱਸਦਾ ਸੀ ਇਸ ਇਲਾਕੇ ਹਲਕੇ ਦੀ ਬੰਦਾ, ਕਹਿੰਦਾ ਭਾਈ ਉਹਦੀ ਇੱਕ ਗਾਂ ਸੀਗੀ, ਉਹ ਗਾਂ ਮਰੀ ਆ ਤੇ ਲਿਖਾਈ ਜਾਵੇ ਮੇਰੇ 25 ਪਸ਼ੂ ਮਰ ਗਏ, ਰੁੜ ਗਏ। ਉਹਨਾਂ ਤੋਂ ਬਚ ਕੇ ਸਹੀ ਲੋੜਵੰਦਾਂ ਤੱਕ ਮਦਦ ਪਹੁੰਚੇ ਮੇਰਾ ਵੀਰ।
ਸਹੀ ਗੱਲ ਹੈ।
ਤੇ ਨਾਲ ਦੀ ਨਾਲ ਜਿਹੜੀ ਮੈਂ ਹਰ ਵਾਰੀ ਇਹ ਗੱਲ ਕਹਿਣਾ, ਇਹ ਹੜ੍ਹ ਐਤਕੀ ਆ ਗਏ, ਐਤਕੀ ਫੇਰ ਗਾਹਾਂ ਨੂੰ ਫੇਰ ਆ ਜਾਣਗੇ, ਆ ਨਹੀਂ ਜਾਣਗੇ, ਲਿਆਂਦੇ ਜਾਣਗੇ।
ਹੂੰ।
ਜਿੰਨਾ ਚਿਰ ਅਸੀਂ ਆਵਾਜ਼ ਨਹੀਂ ਬੁਲੰਦ ਕਰਦੇ ਕਿ ਸਾਡਾ ਜਿਹੜਾ ਡੈਮ ਸੇਫਟੀ ਐਕਟ ਆ ਉਹ ਰੱਦ ਹੋਣਾ ਚਾਹੀਦਾ। Punjab ਦੇ ਕੋਲ ਸਾਡੇ ਡੈਮਾਂ ਦਾ ਪ੍ਰਬੰਧ, ਸਾਡੇ ਹੈੱਡ ਵਰਕਸ ਦਾ ਪ੍ਰਬੰਧ, ਪਾਣੀ ਦਾ ਟੋਟਲ ਕੰਟਰੋਲ, ਜਿਹੜੀ Punjab ਪੁਨਰਗਠਨ ਐਕਟ ਦੇ ਵਿੱਚ ਧਾਰਾ 78, 79, 80 ਜਿਹਨੇ ਸਾਰਾ ਵੜਤੀ ਸੀ Punjab ਦੀ, ਉਹ ਰੱਦ ਹੋਣੀਆਂ ਚਾਹੀਦੀਆਂ ਨੇ। ਇਹਨਾਂ ਦੇ ਜੇ ਆਪਾਂ ਗੱਲ ਕਰਾਂਗੇ ਤਾਂ Punjab ਬਚੂਗਾ। ਨਹੀਂ ਬਾਈ ਕਿੰਨਾ ਚਿਰ ਅਸੀਂ ਰਾਸ਼ਨ ਚੱਕੀ ਫਿਰਾਂਗੇ, ਬੋਰੀਆਂ ਚੱਕੀ ਫਿਰਾਂਗੇ, ਬੰਨ ਮਾਰਦੇ ਫਿਰਾਂਗੇ, ਇਹ ਝੱਲਿਆ ਨਹੀਂ ਜਾਣਾ Punjab ਤੋਂ, ਕਿਉਂਕਿ ਬੜੀ ਖਤਰਨਾਕ ਮਾਰ ਹੈ ਇਹ, ਬੜੀ ਗੁੱਝੀ ਤੇ ਸਾਜ਼ਿਸ਼ੀ ਹੜ੍ਹ ਨੇ ਇਹ ਜਿਹੜੇ Punjab ਨੂੰ ਮਾਰ ਰਹੇ ਨੇ।
ਹੂੰ।
Punjabi ਤੁਸੀਂ ਕਿਸੇ ਤੋਂ ਨਹੀਂ ਦਬੇ ਬਾਈ, ਬਹੁਤ ਹਮਲੇ ਹੋਏ, ਹੱਲੇ ਹੋਏ, ਹੱਲੇ ਗੁੱਲੇ ਹੋਏ, ਘੱਲੂਘਾਰੇ ਹੋਏ, ਬਹੁਤ ਕੁਝ ਸੰਤਾਪ ਹੰਢਾਇਆ। ਖਾਸ ਤੌਰ ਤੇ ਮੈਂ ਮਾਝੇ 'ਚ ਖੜਾ ਇਸ ਇਲਾਕੇ ਨੇ ਤਾਂ, ਪਰ ਮੈਂ ਕਹਿੰਦਾ ਜੇ ਆਈਂ ਹਾਲਾਤ ਬਣੇ ਰਹੇ ਨਾ ਬਾਈ, ਇਹ ਤਬਾਹ ਕਰ ਦੇਣਗੇ ਸਾਨੂੰ। ਸਾਨੂੰ ਆਵਾਜ਼ ਮੰਗ ਉਠਾਉਣੀ ਚਾਹੀਦਾ। ਕੀ ਯਾਰ ਮੈਨੂੰ ਇਹ ਦੱਸੋ ਕਿ 10 ਦਿਨ, 20 ਦਿਨ, ਮਹੀਨਾ ਖੜ ਨਹੀਂ ਸਕਦਾ ਸੀਗਾ ਸੈਂਟਰ ਲਿਆ ਕੇ CSF ਆ 31 ਤਰੀਕ ਨੂੰ, 31 ਅਗਸਤ ਨੂੰ ਡੈਮਾਂ ਦਾ ਪ੍ਰਬੰਧ ਉਹਨਾਂ ਦੇ ਹਵਾਲੇ ਕਰਤਾ, ਜਿਹੜਾ
ਹੂੰ।
ਹੂੰ।
ਸੁਰੱਖਿਆ ਦਾ ਪ੍ਰਬੰਧ ਹੈ। ਕੰਟਰੋਲ ਪਹਿਲੇ ਉਹਨਾਂ ਦੇ ਕੋਲੇ ਆ, BBMB ਦੇ ਵਿੱਚ Punjab ਨੂੰ ਪਾਸੇ ਕਰਤਾ। ਸਾਡੇ ਅੱਜ ਸਾਰੇ ਬੰਦੇ, ਸਾਡੇ ਸਿਆਸਤਦਾਨ ਖਾਸ ਤੌਰ ਤੇ ਇਸ ਗੱਲ ਦੇ, ਚਾਹੇ ਕੋਈ ਸਰਕਾਰੀ ਹੈ, ਸਰਕਾਰ ਦੇ ਵਿੱਚ ਹੈ, ਚਾਹੇ ਕੋਈ ਵਿਰੋਧੀ ਹੈ, ਰੌਲਾ ਪਾਈ ਜਾਂਦਾ, ਕੋਈ ਬੰਬੂ ਕਾਟ ਲਈ ਫਿਰਦਾ, ਕੋਈ DC ਨੂੰ ਫੋਨ ਲਾਈ ਜਾਂਦਾ, ਕੋਈ ਬੋਰੀ ਚੱਕੀ ਫਿਰਦਾ। ਕਈ ਵਿਦਵਾਨ ਕਹਿਣਗੇ ਤੂੰ ਲੋਕਾਂ ਨੂੰ ਪਹਿਲਾਂ ਬਚਾ ਲੈ, ਗੱਲਾਂ ਫੇਰ ਕਰ ਲਈ। ਲੋਕ ਐ ਨਹੀਂ ਬਚਣੇ। ਨਾ ਤਾਂ ਮੈਂ ਕੋਈ ਅਲਾਦੀਨ ਦਾ ਚਿਰਾਗ ਹੈ ਵੀ ਮੈਂ ਕੋਈ ਫੂਕ ਮਾਰ ਕੇ ਸਾਰਾ ਪਾਣੀ ਉਡਾ ਦੂੰਗਾ, ਮੈਂ ਪਾਣੀ ਪੀ ਲੂੰਗਾ।
ਨਾ ਮੈਂ ਕੋਈ ਬੰਨ ਮਾਰ ਸਕਦਾ, ਠੀਕ ਹੈ, ਨਾ ਮੈਂ ਕੋਈ ਲੰਗਰ ਲਾਉਣ ਆਇਆ, ਮੈਂ ਲੋਕਾਂ ਨੂੰ ਜਗਾਉਣ ਆਇਆ ਵੀ ਲੋਕੋ ਜੇ ਬਚਣਾ ਇਹਨਾਂ ਆਫਤਾਂ ਤੋਂ, ਇਹਨਾਂ ਹੜ੍ਹਾਂ ਤੋਂ, ਤਾਂ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਅੱਜ ਹਰ ਸਿਆਸੀ ਬੰਦੇ ਦੀ ਆਵਾਜ਼ ਹੋਣੀ ਚਾਹੀਦੀ ਆ ਵੀ ਪਾਣੀਆਂ ਦਾ ਪ੍ਰਬੰਧ Punjab ਕੋਲੇ ਹੋਣਾ ਚਾਹੀਦਾ, ਡੈਮਾਂ ਦਾ, ਹੈਡਵਰਕਸਾਂ ਦਾ।
ਸਹੀ ਗੱਲ ਹੈ।
ਸਾਡਾ ਮੁੱਖ ਮੰਤਰੀ ਚਲਿਆ ਗਿਆ ਉੱਥੇ ਇਡਲੀ ਡੋਸੇ ਖਾਣ ਤਾਮਿਲਨਾਡੂ, ਉੱਥੋਂ ਦੇ ਮੁੱਖ ਮੰਤਰੀ ਨਾਲ ਬੈਠ ਕੇ ਰਾਏ ਕਰਦਾ ਵੀ ਅਸੀਂ ਡੈਮ ਸੇਫਟੀ ਐਕਟ, ਰਾਜਾਂ ਦੇ ਅਧਿਕਾਰਾਂ ਤੇ ਡਾਕਾ, ਇਹਨੂੰ ਰੱਦ ਕਿਵੇਂ ਕਰਾਉਣਾ। ਤੇ ਡੋਸੇ ਖਾ ਕੇ ਮੁੜੇ ਆਉਂਦੇ ਆ, ਕੋਈ ਕੁਛ ਕਰਕੇ ਮੁੜਦਾ।
Punjab ਲਈ ਕੀ ਸੋਚਿਆ
ਭਰਾਵੋ, ਇਹ ਸਿਆਸਤਾਂ ਨਾਲ ਹੀ ਸਿਆਸਤ ਹੋਣੀ ਹੈ ਤੇ ਯਾਦ ਰੱਖਿਓ। ਤੇ ਕੋਈ ਇੱਥੇ ਚੈਨਲਾਂ ਨੂੰ ਟੀਆਰਪੀ ਲੈਣ ਦੇ ਮਸਲੇ ਆ, ਚਲੋ ਚੈਨਲਾਂ ਦਾ ਧੰਨਵਾਦ ਕਿ ਦਿਖਾ ਰਹੇ ਆ ਲੋਕਾਂ ਦੇ ਹਾਲਾਤ ਘਰੋਂ ਘਰੀ ਪਿੰਡੋਂ ਪਿੰਡੀ ਜਾ ਕੇ। ਪਰ ਜਦੋਂ ਇਹ ਅਖੀਰ ਦੇ ਉੱਤੇ ਇਹਨਾਂ ਦੇ ਬੋਝ ਪੈਣਾ, ਲੋਕਾਂ ਦੀਆਂ 1.5-1.5 ਕਰੋੜ ਦੀਆਂ ਕੋਠੀਆਂ ਢਹਿ ਗਈਆਂ ਯਾਰ, ਟਰੈਕਟਰ ਰੁੜ ਗਏ, ਗੱਡੀਆਂ ਰੁੜ ਗਈਆਂ ਬਾਈ। ਸੋ ਤੁਹਾਨੂੰ ਅਪੀਲ ਆ ਬਾਈ ਇਹੀ Punjab ਦੇ ਲੋਕਾਂ ਨੂੰ ਕਿ ਸਾਡੀ ਇਹ ਮੰਗ ਹੋਣੀ ਚਾਹੀਦੀ ਆ Punjab ਦੇ ਵਿੱਚੋਂ ਕਿ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਇੱਕ ਪਾਸੇ ਇੱਧਰ ਹੜ੍ਹਾਂ ਦੇ ਵਿੱਚ ਧੰਨਵਾਦ ਇਹਨਾਂ ਨੌਜਵਾਨਾਂ ਦਾ। ਦੇਖੋ ਇਹੀ Punjab ਦੇ ਨੌਜਵਾਨ। ਕੀ ਹਾਲ ਆ ਬਾਈ, ਠੀਕ ਠਾਕ ਹੋ? ਕੀ ਹਾਲ ਆ ਬਾਈ, ਠੀਕ ਹੋ ਸਾਰੇ? ਬਾਈ ਦੱਸ ਕੀ ਹਾਲ ਆ, ਠੀਕ ਠਾਕ ਹੋ?
ਇਹ ਆਪਣੇ ਇੱਥੇ ਸਾਰੇ
ਇੱਥੇ ਆ ਬਾਈ, ਇੱਥੇ ਆ।
ਇੱਥੇ ਅਸੀਂ ਵੀ ਹੁਣ
ਲੱਗਦਾ Punjab ਨੂੰ ਮਾਰ ਦੇਣਗੇ, ਹੈ ਤਾਂ ਮਾਰਦੀਆਂ ਸਾਜ਼ਿਸ਼ਾਂ।
ਦੁਨੀਆ ਦੀ ਤਾਕਤ ਵੀ ਖੜੀ ਮਾਰ ਆ ਜਿਹੜਾ ਭੰਡੀ ਪ੍ਰਚਾਰ ਕਰਦੇ ਆ ਵੀ ਉੱਤੇ ਆਏ ਹੋ ਗਏ, ਫਲਾਣਾ ਹੋ ਗਿਆ, ਆਹ ਦੇਖੋ ਅਸਲ 'ਚ Punjab ਇਹ ਹੈ।
ਸਹੀ ਗੱਲ ਹੈ। ਨਸ਼ਿਆਂ 'ਚ ਆ ਸਾਡਾ ਜਿਹੜਾ ਅਸਲੀ Punjab ਆ ਯੋਧਿਆਂ ਦਾ।
ਜੋ ਅਸੀਂ ਦੇਖਣਾ ਚਾਹੁੰਦੇ ਆ, ਜੋ ਸਾਨੂੰ ਦਿਖਾਇਆ ਜਾਂਦਾ ਹੈ, ਉਹਦੇ ਤੋਂ ਪਾਸੇ ਹਟ ਕੇ ਇਹਨੂੰ ਦੇਖਣਾ ਚਾਹੀਦਾ।
ਸਹੀ ਗੱਲ।
ਇਹਨੂੰ ਮੀਡੀਆ ਜੋ Punjab ਦਾ ਬਹੁਤ ਸੁਹਿਰਦ ਮੀਡੀਆ, ਜਿਹੜਾ ਚੰਗਾ ਮੀਡੀਆ, ਉਹ ਕਵਰ ਵੀ ਕਰਦਾ, ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ 'ਚ ਪਈਏ ਵੀ ਸੂਈਆਂ ਨੇ ਜਿਹੜੀਆਂ ਉਹ ਨਾੜਾਂ 'ਚ ਰਹਿ ਗਈਆਂ, ਫਲਾਣਾ ਰਹਿ ਗਈਆਂ। ਅਸਲ 'ਚ ਨੌਜਵਾਨੀ ਇਹ ਆ, ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਬਣਦੀ ਹੈ। ਇਹਨਾਂ ਨੂੰ ਆਪਾਂ ਸਲਾਹੀਏ ਤਾਂ ਜੋ ਇਹਨਾਂ ਨੂੰ ਦੇਖ ਕੇ, ਮੈਂ ਤਾਂ ਹੁਣ ਘੰਟਾ ਕੁ ਹੋਇਆ ਆਇਆ ਨੂੰ, ਕਿਉਂ ਮੈਂ ਆਇਆ ਹੀ ਹਾਂ ਹਲੇ, ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ, ਆਪਣੇ ਬੰਦੇ ਤਰਪਾਲਾਂ ਲੈ ਕੇ, ਟਰੱਕ ਲੈ ਕੇ ਪਹੁੰਚ ਰਹੇ ਆ।
ਅੱਛਾ ਬਾਈ, ਹਾਂ
ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਉਹਦੇ ਅੱਗੇ ਜ਼ੋਰ ਨਹੀਂ, ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ ਇਹਨੂੰ ਹੈਂਡਲ ਕਰ ਲੈਣਗੇ।
ਪਰ ਬਾਈ ਜੱਸ, ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਸਾਜ਼ਿਸ਼ੀ ਹੜ੍ਹ, ਇਹ Punjab ਨੂੰ ਮਾਰਨ ਵਾਲੇ ਹੜ੍ਹ।
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਇੱਕ ਬਾਈ ਹੋਰ ਅਪੀਲ ਕਰੀ ਲੋਕਾਂ ਨੂੰ, ਤੂੰ ਇੱਥੇ ਆਇਆ ਮੈਂ ਵੀ ਕਰਕੇ ਆਇਆ ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਆ, ਸੜਕਾਂ ਤੋਂ ਹੀ ਮੁੜ ਜਾਂਦੇ ਆ ਪਿੱਛੇ ਹਾਈਵੇ ਤੋਂ ਮੁੜ ਕੇ। ਅਸੀਂ ਜਿੱਥੋਂ ਤੱਕ ਜਾ ਕੇ ਆਏ ਟੁੱਟੀ ਆ ਰਾਵੀ, ਉੱਥੋਂ ਤੱਕ ਕੋਈ ਪਹੁੰਚਦਾ ਨਹੀਂ। ਇੱਕ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ ਵੀ ਇਦੂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ, ਇਹਨਾਂ ਦੇ ਭਾਈ 8-8 ਫੁੱਟ ਬਰੇਤੀਆਂ ਚੜ ਗਈਆਂ, ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਬਾਈ ਲੋਕ।
ਹਾਂ ਹਾਂ,
ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ Punjab ਦੇ ਕੋਈ ਬਾਹਰ ਬੈਠੇ ਆ ਜਾਂ ਇੱਧਰ ਆ ਜਾਂ ਕਿਤੇ ਵੀ ਸੰਸਥਾਵਾਂ ਨੇ, ਚਾਹੇ 100-100 ਰੁਪਿਆ ਵੀ ਆਪਾਂ ਜੇਬ ਚੋਂ ਪਾਗੇ ਆ, ਇਹਨਾਂ ਦੀ ਉਦੋਂ ਬਾਂਹ ਫੜਨ ਦੀ ਲੋੜ ਆ ਬਾਈ।
ਸਹੀ ਗੱਲ ਹੈ।
ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ, ਸਾਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ।
ਵੀਰ ਜੀ, ਇੱਕ ਗੱਲ ਹੋਰ, ਇਹ ਸਾਨੂੰ ਹੜ੍ਹਾਂ ਚ ਉਲਝਾ ਕੇ ਤੇ ਉਹ ਮੋਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ, ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮਾਝਾ ਇੱਧਰ ਉਲਝਿਆ ਆ, ਪਰ ਇਹਨਾਂ ਨੂੰ
ਪੂਰੀ 10-15 ਦਿਨ ਬਾਅਦ।
ਸਾਰਾ Punjab ਹੀ ਆਪਾਂ ਇਧਰ ਉਲਝੇ ਪਏ ਆ।
ਇਹ ਗੱਲ ਦੱਸ ਦੋ ਵੀ ਆਹ
ਕਾਲੀ
ਸਿਰਫ 2-4 ਦਿਨ ਆ ਸਾਡੇ ਪੈਰ ਲੱਗਣਾ ਤੋਂ ਅਸੀਂ ਚੜ ਕੇ ਜਾਵਾਂਗੇ। ਮੋਹਾਲੀ ਵਾਲਿਆਂ ਨੂੰ ਕਹਿਣਾ ਸਿਰਫ 4 ਕੁ ਦਿਨ ਕੱਢੋ, ਐਵੇਂ ਨਾ ਕਦੇ ਮਤੇ ਪਾ ਕੇ ਦੇ ਦਿਓ ਭੰਡ ਨੂੰ।
ਇੱਕ ਜੱਸ ਬਾਈ ਹੋਰ ਗੱਲ ਸੋਚਣ ਵਾਲੀ ਆ, ਅੱਜ 30 ਤਰੀਕ ਆ ਨਾ, ਕੱਲ ਨੂੰ 31 ਤਰੀਕ ਆ। ਦੇਖੋ ਸੈਂਟਰ ਨੇ ਇੱਕ ਦਿਨ ਵੀ ਨਹੀਂ ਉਡੀਕਿਆ, ਇੰਨਾ Punjab 'ਚ ਮਾੜਾ ਹਾਲ ਹੋਇਆ ਪਿਆ। CISF ਦੀਆਂ ਟੀਮਾਂ ਲਿਆ ਕੇ ਨੰਗਲ ਡੈਮ ਤੇ ਬਿਠਾ ਵੀ ਦਿੱਤੀ। ਸਾਡੇ ਕੋਲ ਪ੍ਰਬੰਧ ਹੀ ਹੈ ਨਹੀਂ, ਕੰਟਰੋਲ ਹੀ ਹੈ ਨਹੀਂ, ਤੇ ਮਰਜ਼ੀ ਕਰਨਗੇ ਡੋਬਣਗੇ ਸਾਨੂੰ।
ਸਹੀ ਗੱਲ ਹੈ।
ਜੀ ਬਾਈ ਕੋਈ ਸ਼ੱਕ ਨਾਲੇ ਜਿੰਨਾ ਕੁ ਹੁਣ ਵੀ ਆਪਾਂ ਦੇਖੋ ਕਿੰਨਾ ਕਿੰਨਾ ਪਾਣੀ ਬਾਈ ਚੜਿਆ ਪਿਆ।
ਡੋਬਤਾ ਜੀ ਡੋਬਤਾ।
ਇਸ ਤੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜਾ ਉਤਰਿਆ ਹਲੇ, ਇਹ ਤੋਂ ਪਹਿਲਾਂ ਪਾਣੀ ਬਹੁਤ ਸੀ, ਪਰ ਜਿੰਨੀ ਕੁ ਨਿਗਾਹ ਮਾਰਦੇ ਆ ਕੋਈ ਪ੍ਰਬੰਧ ਕਿਸੇ ਕਿਸਮ ਦਾ ਦਿਖਦਾ ਨਹੀਂ ਹੈਗਾ। ਉਹ ਤੁਹਾਡੇ
ਹੂੰ ਹੂੰ
ਹਾਂ, ਹੁਣ ਕਿਉਂ ਨਹੀਂ ਕਰਿਆ?
ਵਰਗੇ ਭਰਾ ਹੋ ਗਏ, ਹੋਰ ਜਿਹੜੇ ਸਰਦਾਰ ਜਿੰਨੇ ਵੀ ਭਰਾ ਨੇ, ਜਦੋਂ ਮੈਂ ਆ ਕੇ ਮਿਲਿਆ ਦਿਨ ਪਰ ਰਾਤ ਦੇ ਲੱਗੇ ਹੋਏ ਆ ਬਾਈ।
ਹਾਂ, ਪ੍ਰਬੰਧ ਕਰਨਾ ਚਾਹੀਦਾ ਸਾਰਾ।
ਇਹ ਮਸਲਾ ਕੀ ਹੈ ਵੀ ਠੀਕ ਹੈ ਸਰਕਾਰਾਂ ਜੋ ਕਰਨ ਨਾ ਕਰਨ, ਪਰ ਇਹ ਤੋਂ ਪਹਿਲਾਂ ਪ੍ਰਾਇਓਰਟੀ ਤੇ ਆਪਾਂ ਆਪਣੇ ਜਿਹੜੇ ਭਰਾ ਕੰਮ ਕਰਦੇ ਆ, ਆਪਾਂ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਪਹੁੰਚ ਕੇ ਹੱਲ ਕਰੀਏ। ਤੇ ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਬਾਈ ਨੇ ਕਹੀ ਆ ਤੇ ਤੁਸੀਂ ਕਹੀ ਆ, ਇੱਕ ਵਾਰੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋ ਗਿਆ, ਰਸਦ ਦਾ ਵੀ ਪ੍ਰਬੰਧ ਆ ਰਿਹਾ। ਜਿਹੜਾ ਕੰਮ ਬਾਅਦ ਚੋਂ ਹੋਣਾ, ਮੰਨ ਲਓ ਆਪਾਂ ਮਹੀਨੇ ਬਾਅਦ ਆਪਣੇ ਘਰਾਂ ਨੂੰ ਵਾਪਸ ਚਲੇ ਗਏ, ਹੰਡਾਉਣਾ ਇਹਨਾਂ ਨੇ ਆ ਨਾ ਬਾਈ, ਇਹਨਾਂ ਦੀ ਖੇਤਾਂ 'ਚ ਮੁੜ ਕੇ ਕਣਕ ਹੋਣੀ ਹੈ, ਬਿਮਾਰੀਆਂ ਇੱਥੇ ਲੱਗਣਗੀਆਂ।
ਸਹੀ ਗੱਲ ਹੈ।
ਉਹ ਜ਼ਿੰਮੇਵਾਰੀਆਂ ਲੈ ਕੇ ਆਪਾਂ ਨੂੰ ਪਿੰਡ ਅਡਾਪਟ ਕਰਨੇ ਪੈਣੇ ਨੇ। ਆਪਾਂ ਗੋਦ ਲਈਏ ਪਿੰਡ ਵੀ ਬਾਈ ਆਹ ਪਿੰਡ 'ਚ ਜੇ ਕੋਈ 5 ਘਰ ਗਿਰੇ ਨੇ ਤਾਂ ਅਸੀਂ ਇਹਨਾਂ ਨੂੰ ਬਣਾ ਕੇ ਦੇਵਾਂਗੇ, ਜੇ ਅਗਲੇ ਪਿੰਡ 'ਚ ਕਿਸੇ ਦੀ ਜ਼ਮੀਨ ਦਾ ਨੁਕਸਾਨ ਹੋਇਆ ਅਸੀਂ ਉਹਨਾਂ ਨੂੰ ਬਣਾ ਕੇ ਦੇਵਾਂਗੇ। ਇਹ ਬਾਹਰਲੇ ਵੀਰਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਤੇ ਇੱਥੇ ਵੀ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਆਪਦੀਆਂ ਆਪਦੀਆਂ ਆ ਕੇ ਜ਼ਿੰਮੇਵਾਰੀਆਂ ਸਾਂਭੀਓ।
ਇੱਕ ਨਾ ਜਾਂ ਸੋਰ ਆ ਬਾਈ ਗੱਲ, ਆਮ ਤੌਰ ਤੇ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਲੋੜਵੰਦ ਰਹਿ ਜਾਂਦੇ ਆ, ਬੇਲੋੜੇ ਲੈ ਜਾਂਦੇ ਆ। ਇਹ ਵੀ ਗੌਰ ਕਰਨ ਵਾਲੀ ਗੱਲ ਆ, ਕਿਉਂਕਿ ਉੱਥੋਂ ਤੱਕ ਆਪਾਂ ਪਹੁੰਚ ਨਹੀਂ ਜਿਉਂ ਸੰਗਦੇ ਨੇ ਵਿਚਾਰੇ ਵੀ ਯਾਰ ਅਸੀਂ ਕੀ ਹੱਥ ਅੱਡਾਂ ਕਿਸੇ ਦੇ ਅੱਗੇ,
ਹੂੰ।
ਸਹੀ ਗੱਲ ਹੈ।
ਹਨਾ। ਹਾਂ ਇਹੀ ਗੱਲ ਕਰਦੇ ਬਾਈ।
ਬਾਈ ਬਹੁਤ ਔਖਾ ਹੈ, ਬਹੁਤ ਔਖਾ ਕਿਸੇ ਨੂੰ ਐ ਮੰਗਣਾ ਵੀ ਦੁੱਧ ਦਾ ਪੈਕਟ ਦੇ ਦੇ ਯਾਰ ਮੈਨੂੰ, ਬਹੁਤ ਔਖਾ ਆਪਣੇ ਬੰਦਿਆਂ ਵਾਸਤੇ।
ਚੰਗਾ ਬਾਈ, ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਂ ਗਾਇਜ਼, ਇਹ ਵਾਲੀ ਕਲਿੱਪ ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ ਤੇ ਤੁਸੀਂ ਦੇਖਿਆ ਕਿ ਮਤਲਬ ਕਿੰਨੀ ਹੈਲਪ ਕਰ ਰਹੇ ਸਾਰੇ Punjabi ਆਪਸ 'ਚ, ਕਿੰਨਾ ਮੇਲ ਜੋਲ ਹੈ ਉਹਨਾਂ 'ਚ, ਕਿੰਨਾ ਪਿਆਰ ਹੈ।
ਹੂੰ, ਪੰਜਾਬੀਆਂ ਦੇ ਨਾਲ Punjabi ਖੜੇ ਆ।
Punjabi ਖਰੇ, ਕੋਈ ਵੀ ਇਹੋ ਜਿਹੀ ਸਰਕਾਰ ਨਹੀਂ ਦੇਖੀ, ਕੋਈ ਵੀ ਇਹੋ ਜਿਹਾ ਕੁਛ ਨਹੀਂ ਦੇਖਿਆ ਜਿਹੜੇ ਕਰ ਰਹੇ ਹੋਣ, ਹੈਲਪ ਕਰ ਰਹੇ ਹੋਣ।
ਹੂੰ ਹੂੰ
ਤੇ ਨਾਲੇ ਸਹੀ 'ਚ ਐਂ ਹੀ ਲੱਗੇਗਾ ਕਿ ਕਈ ਸਰਕਾਰਾਂ ਨੇ ਹੀ ਕਰਿਆ।
ਹੂੰ ਹੂੰ
ਜਦ ਮਤਲਬ Punjab ਜਦੋਂ ਡੈਮ, ਜਦੋਂ ਕਹਿ ਰਹੇ ਸੀ ਕਿ ਡੈਮ 'ਚੋਂ ਥੋੜ੍ਹਾ ਥੋੜ੍ਹਾ ਪਾਣੀ ਛੱਡ ਦਿਓ, ਛੱਡ ਦਿਓ, ਛੱਡ ਦਿਓ, ਜੇ ਛੱਡ ਦਿੰਦੇ ਪਹਿਲਾਂ ਸਰਕਾਰ ਫਿਰ ਇਹ ਨੌਬਤ ਹੀ ਨਾ ਆਉਂਦੀ, ਗੇਟ ਨਾ ਟੁੱਟਦਾ, ਨਾ ਬਾੜ ਆਉਂਦੀ, ਇੰਝ ਹੁੰਦਾ ਨਾ।
ਨੌਬਤ ਨਹੀਂ ਆਉਂਦੀ, ਸਹੀ ਗੱਲ ਹੈ। ਹੂੰ ਹੂੰ
ਅਲਰਟ ਕਰਨ ਨਾਲ ਕਿਆ ਫਾਇਦਾ, ਅਲਰਟ ਕਰਕੇ ਕਿਹੜਾ ਉਹ ਖੇਤ ਬਚਾ ਲੈਣਗੇ, ਆਪਣਾ ਸਭ ਕਰ ਲੈਣਗੇ।
ਪਹਿਲੇ ਪਾਣੀ ਡੈਮ 'ਚ ਇਕੱਠਾ ਕਰ ਲਿਆ, ਫਿਰ ਬਾਅਦ 'ਚੋਂ ਇੱਕਦਮ ਛੱਡਤਾ Punjab, ਜਿਹਦੇ ਨਾਲ ਬਹੁਤ Punjab ਦਾ ਨੁਕਸਾਨ ਹੋਇਆ।
ਹਾਂ। ਹੁਣ ਕੋਈ ਵੀ ਨਹੀਂ ਖੜਿਆ Punjab ਨਾਲ, ਇਹ ਆ Punjab ਨਾਲ Punjabi ਖੜੇ ਆ ਸਾਰੇ।
ਖੜੇ ਤੇ ਫੇਰ ਖੜੇ ਹੋ ਜਾਏਂਗੇ Punjab.
ਹਾਂ, ਤੇ ਮਤਲਬ ਬਹੁਤ ਬੁਰਾ ਲੱਗਦਾ ਦੇਖ ਕੇ, ਤੇ ਮਤਲਬ ਸੱਚੀ ਚ ਬਹੁਤ ਇਹ ਵਧੀਆ ਵੀ ਲੱਗਦਾ ਜਿਹੜੇ ਹੈਲਪ ਕਰ ਰਹੇ ਆ, ਹਨਾ।
Punjab 'ਚ ਉਹ ਜਜ਼ਬਾ ਹੈ
ਕਿ ਇਹ ਨਹੀਂ ਹੈ ਕਿ ਹੁਣ ਹੱਥ ਫੈਲਾਉਂਦੇ ਫਿਰਨਗੇ ਸਾਰੇ ਸਾਹਮਣੇ, ਹਰਿਆਣਾ, ਮਤਲਬ ਹੋਰ ਵੀ ਬਹੁਤ ਸਾਰੇ ਸਟੇਟਾਂ ਸਾਰੇ ਸਾਹਮਣੇ ਮਤਲਬ ਹੱਥ ਫੈਲਾਉਣਗੇ, ਹਾਂ, ਕਿ ਹਾਂ ਤੁਸੀਂ ਸਾਡੀ ਹੈਲਪ ਕਰੋ, ਹੈਲਪ ਕਰੋ, ਹੈਲਪ ਕਰੋ।
ਹਾਂ। Punjab 'ਚ ਏਕਤਾ ਬਹੁਤ ਹੈ। ਹਮ
ਉਹ ਖੁਦ ਹੀ ਇੰਨੇ ਕਾਫੀ ਹੈ, ਇੰਨੇ ਉਹ ਹੈ ਕਿ ਹਾਂ ਅਸੀਂ ਖੁਦ ਹੀ ਹੈਲਪ ਕਰ ਸਕਦੇ ਹਾਂ ਆਪਣੀ।
ਹਮ ਹਮ
ਤੇ ਮਤਲਬ ਬਹੁਤ ਵਧੀਆ ਲੱਗਿਆ, ਤੇ ਇਹ ਵਾਲੀ Video ਅੱਗੇ ਤੋਂ ਅੱਗੇ ਹੋਰ ਵੀ ਸ਼ੇਅਰ ਕਰੋ ਕਿ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਇਸ ਗੱਲ ਦਾ ਕਿ ਮਤਲਬ ਇਹ ਨਹੀਂ ਹੈ ਕਿ ਜੇ ਕੋਈ ਵੀ ਨਹੀਂ ਖੜਿਆ ਤਾਂ ਕੁਝ ਨਹੀਂ ਹੋਣਾ ਤੇ Punjab ਐਂ ਹੀ ਰੁਲ ਜਾਏਗਾ। ਇੱਦਾਂ ਕੁਝ ਨਹੀਂ ਹੈ, ਸਾਰੇ ਹੀ ਹੈਲਪ ਕਰ ਰਹੇ ਹੈ।
ਸਾਰੇ, ਹਾਂ ਸਹੀ, ਕਿਸੇ ਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਹੂੰ।
ਸਾਰੀ Sikh ਕੌਮ ਆਪਸ 'ਚ ਮਿਲ ਕੇ ਖੜੀ ਹੈ।
ਹੂੰ। ਹਾਂ, ਮਿਲ ਕੇ ਖੜੀ ਹੈ। ਤੇ ਨਾਲੇ ਜਿਹੜੇ ਜ਼ਿਆਦਾ ਡੂੰਘੇ ਤੇ ਨਾਲੇ ਪਿਛਲੇ ਜਿਹੜੇ ਪਿੰਡ ਲਾ ਲਓ, ਜਿਹੜੇ ਇਹਨਾਂ ਨੇ ਕਿਹਾ ਕਿ ਉਸ ਵੱਲ ਕੋਈ ਵੀ ਨਹੀਂ ਜਾਂਦਾ, ਮਤਲਬ ਸਾਰਿਆਂ ਨੂੰ ਹੈਲਪ ਕਰਨੀ ਚਾਹੀਦੀ ਹੈ ਇਸ ਟਾਈਮ 'ਤੇ।
ਹਮ ਹਮ
ਤੇ ਮਤਲਬ ਜੇ ਹੁਣ ਤੱਕ ਮਤਲਬ ਕਿਸੇ ਹੋਰ ਸਟੇਟ 'ਚ ਹੋਇਆ ਹੁੰਦਾ, ਹਾਲੇ ਤੱਕ ਬਹੁਤ ਅਲਰਟ ਹੋ ਜਾਂਦਾ, CRPF ਸਾਰੇ ਸਾਰੇ ਜਿੰਨੀ ਵੀ ਪੁਲਿਸ ਹੈ, ਸਾਰੀ ਸਰਕਾਰ ਬਹੁਤ ਜ਼ਿਆਦਾ ਉਹ ਹੋ ਜਾਂਦੀ।
ਹਮ
ਪਰ ਹੁਣ ਜਦ Punjab ਦੀ ਵਾਰੀ ਹੈ ਤਾਂ ਹੁਣ ਕੋਈ ਵੀ ਨਹੀਂ ਖੜ੍ਹ ਰਿਹਾ।
ਹਮ ਕੋਈ ਵੀ ਨਹੀਂ ਖੜ ਰਿਹਾ। ਹਾਂ, ਜਿਨ੍ਹਾਂ ਨੂੰ ਵੀ ਕੋਈ ਵੀ ਪ੍ਰੋਬਲਮਸ ਹੈ, ਕਿਸੇ ਨੂੰ ਸਭ ਦਾ ਹੀ ਸਭ ਨੂੰ ਹੀ ਹੈਲਪ ਮਿਲੇਗੀ।
ਹਾਂ, ਇਹਨਾਂ ਨੇ ਵੀ ਸਹੀ ਗੱਲ ਕਹੀ ਕਿ ਹੁਣ ਜਦ ਪਾਣੀ ਚੱਲ ਜਾਏਗਾ ਤਾਂ ਬਿਮਾਰੀਆਂ ਲੱਗਣਗੀਆਂ।
ਹਾਂ ਹਾਂ, ਉਹ ਤਾਂ
ਜਿਹੜੇ ਖੇਤ ਹੁਣ ਚਲੇ ਗਏ, ਜਿਹੜੀ ਰੋਜ਼ ਦੀ ਰੋਟੀ ਸੀ ਸਾਰਿਆਂ ਦੀ, ਉਹ ਵੀ ਚਲੇਗੀ ਸਾਰਿਆਂ ਦੀ, ਹੈ ਨਾ।
ਹਮ ਹਮ
ਮਤਲਬ ਬਹੁਤ ਬੁਰਾ ਹੋਇਆ ਇਸ ਵਾਰੀ।
ਹਮ
ਤੇ ਕਿਆ ਕਹਿਣਗੇ।
Sikh ਕੌਮ ਆਪਸ 'ਚ ਹੀ ਬਹੁਤ ਹੈਲਪ ਦੇ ਰਹੀ ਹੈ ਔਰ ਮਦਦ ਕਰ ਰਹੀ ਹੈ ਸਾਰਿਆਂ ਦੀ, ਹਨਾ।
ਹਾਂ, ਕਹਿੰਦੇ ਮੈਨ ਮੇਡ ਹੜ੍ਹ ਹੈ ਇਹ ਵਾਲੀ ਜਿਹੜੀ ਕਰਾਈ ਕਰਾਈ ਗਈ ਹੈ Punjab ਲਈ, ਖੁਦ ਨਹੀਂ ਹੋਈ, ਕਰਾਈ ਗਈ ਹੈ।
ਕਰਾਈ ਗਈ ਹੈ Punjab ਨੂੰ।
ਸਹੀ ਗੱਲ ਹੈ।
ਹਮ
ਜੇ ਹੁਣ Punjab ਵੱਲ ਦਾ ਕੋਈ ਡੈਮ ਹੈ, ਹੁਣ ਜਦ ਡੈਮ ਟੁੱਟੇਗਾ ਉਹ Punjab ਵੱਲ ਹੀ ਜਾਏਗਾ, ਹੋਰ ਕਿਹਦੇ ਵੱਲ ਜਾਏਗਾ?
ਸਹੀ ਗੱਲ ਹੈ। ਹਮ ਹਮ
ਤਾਂ ਇਹ ਸੋਚਣ ਵਾਲੀ ਗੱਲ ਹੈ, ਸਰਕਾਰ ਨੂੰ ਵੀ ਥੋੜ੍ਹਾ ਜਿਹਾ ਆਪਣਾ ਰੱਖਣਾ ਚਾਹੀਦਾ ਫੈਸਲਾ, ਹੈ ਨਾ, ਅੱਗੇ।
ਹਾਂ, ਸਰਕਾਰ ਨੂੰ ਹੈਲਪ ਦੇਣੀ ਚਾਹੀਦੀ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਬਸ ਇਹ ਹੈ ਕਿ ਕਈ ਹੈ ਜਿਹੜੇ ਵਿੱਚ ਵਿੱਚ ਕਰਦੇ ਆ ਹੈਲਪ, ਤੇ ਬਾਕੀ ਕਈ ਹੈ ਜਿਹੜੇ ਬਿਲਕੁਲ ਹੀ ਬਸ ਸੋਚਣ 'ਚ ਟਾਈਮ ਵੇਸਟ ਕਰ ਦੇਣਗੇ। ਕਈ ਕਹਿਣਗੇ ਕਿ ਹਾਂ ਅਸੀਂ ਬਹੁਤ ਕੁਝ ਸੋਚਿਆ, ਡਿਬੇਟ ਕਰੀ, ਅਸੀਂ ਇੰਨਾ ਕੁਝ ਕਰਿਆ, ਪਰ ਅਸਲ 'ਚ ਕੀ ਕਰਿਆ ਉਹ Punjab ਨੂੰ ਦਿਸਦਾ ਹੈ ਨਾ ਸਾਰਿਆਂ ਨੂੰ।
ਹਮ ਹਮ ਸਹੀ ਗੱਲ ਹੈ।
ਤੇ ਜਿਨ੍ਹਾਂ ਨੇ ਹੈਲਪ ਕਰੀ ਉਹਨਾਂ ਦਾ ਧੰਨਵਾਦ। ਸਾਰੇ ਚੜ੍ਹਦੀ ਕਲਾ 'ਚ ਰਹਿਣ, ਜਿਹੜੇ ਵੀ Punjab 'ਚ ਹੈ ਹਲੇ ਮੁਸੀਬਤ 'ਚ ਫਸੇ ਹੋਏ ਆ, ਹੈ ਨਾ, ਕਿ ਉਹਨਾਂ ਨੂੰ ਹੀ ਪਤਾ ਉਹ ਕਿੰਨੀ ਤਕਲੀਫਾਂ ਸਹਿ ਰਹੇ ਆ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ, ਹੈ ਨਾ।
ਧੰਨਵਾਦ। ਹਮ ਹਮ ਹਾਂ, ਬਹੁਤ ਜ਼ਿਆਦਾ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰੇ ਲੈ ਕੇ ਜਾ ਰਹੇ ਆ, ਕਿੰਨਾ ਕਿੰਨਾ ਵੱਡੀ ਗੱਲ ਹੈ ਹਾਲੇ ਸਾਰਿਆਂ ਲਈ।
ਹਮ ਹਮ ਹਮ
ਤਾਂ ਮਤਲਬ ਸਾਰੇ ਅੱਗੇ ਅੱਗੇ ਨੂੰ ਸ਼ੇਅਰ ਕਰੋ। ਬਾਕੀ ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।
ਧੰਨਵਾਦ।